ਇੱਕ ਦੋਸਤ ਨੇ ਆਪਣੇ ਭਰਾਵਾਂ ਵਰਗੇ ਦੋਸਤ ਨੂੰ ਮਾੜੀ ਸੰਗਤ ਵਿੱਚ ਪਾ ਕੇ, ਉਹਨੂੰ ਝੂਠੇ ਕਤਲ ਕੇਸ ਵਿੱਚ ਫਸਾ ਕੇ ਉਹਦੀ ਮੰਗ ਨੂੰ ਵਿਆਹਿਆ ਤੇ ਫਿਰ ਜੋ ਪਰਿਵਾਰ ਦੇ ਹਾਲਾਤ ਬਣਦੇ ਨੇ, ਉਸ Kahani ਬਾਰੇ ਗੱਲਬਾਤ ਕਰਾਂਗੇ। ਗੁਲਜ਼ਾਰ ਸਿੰਘ ਪਿੰਡ ਦਾ ਬਹੁਤ ਕਹਿੰਦਾ ਕਹਾਉਂਦਾ ਬੰਦਾ ਸੀ, ਕਬੀਲਦਾਰ ਸੀ। ਖਾਸ ਕਰਕੇ ਉਹਦੀ ਕਬੀਲਦਾਰੀ ਵਿੱਚ ਨਿਪਟਣ ਦੇ ਜਿਹੜੇ ਰੰਗ ਢੰਗ ਸੀਗੇ, ਉਹ ਲੋਕਾਂ 'ਚ ਖਾਸ ਮਸ਼ਹੂਰ ਸੀਗੇ। ਚੰਗੀ ਜ਼ਮੀਨ ਸੀ, ਸਭ ਕੁਝ ਕੋਲ ਸੀਗਾ, ਪਰ ਉਹਦੇ ਘਰ ਕੋਈ ਔਲਾਦ ਨਹੀਂ ਸੀਗੀ। ਉਹਨੇ ਆਪਣੇ ਭਰਾ ਨੂੰ ਨਾਲ ਰੱਖਿਆ ਹੋਇਆ ਸੀ। ਉਸੇ ਭਰਾ ਦਾ ਇੱਕੋ ਇੱਕ ਬੱਚਾ ਸੀ ਜਿਹੜਾ ਉਹਦੇ ਭਰਾ ਦੇ ਘਰ 3 ਸਾਲ ਬਾਅਦ ਹੋਇਆ ਸੀਗਾ। ਅਮਰੀਕ ਸੀ ਉਹਦਾ ਨਾਮ। ਤੇ ਗੁਲਜ਼ਾਰ ਸਿੰਘ ਨੇ ਆਪਦੇ ਭਰਾ ਦੇ ਬੱਚੇ ਨੂੰ ਉਹਦੇ ਪਿਓ ਨਾਲੋਂ ਜ਼ਿਆਦਾ ਪਿਆਰ ਦੇ ਕੇ ਪਾਲਿਆ।
ਅੱਛਾ।
ਤਾਂ ਉਹਦੀ ਬੱਚੇ ਦੀ ਪਰਵਰਿਸ਼ ਹੀ ਗੁਲਜ਼ਾਰ ਸਿੰਘ ਦੀ ਘਰ ਵਾਲੀ ਨੇ ਕੀਤੀ, ਆਪਣਾ ਬੱਚਾ ਸਮਝ ਕੇ। ਦੋਨਾਂ ਦਰਾਣੀਆਂ ਜਠਾਣੀਆਂ 'ਚ ਤੇ ਦੋਨਾਂ ਭਰਾਵਾਂ 'ਚ ਕੋਈ ਫਰਕ ਨਹੀਂ ਸੀਗਾ। ਉਸ ਘਰ ਦੇ ਵਿੱਚ ਦੋ ਘਰਾਂ 'ਚ ਇੱਕੋ ਹੀ ਬੱਚਾ ਸੀਗਾ ਅਮਰੀਕ, ਜਿਹੜਾ ਕਿ ਬਹੁਤ ਲਾਡਲਾ ਰੱਖਿਆ ਹੋਇਆ ਸੀਗਾ। ਸਾਰੇ ਲੋਕ ਕਹਿੰਦੇ ਸੀਗੇ, ਕਹਿੰਦੇ ਵੀ ਦੋ ਭਰਾਵਾਂ ਨੇ ਹੁਣ ਤੱਕ ਸਿਰ ਜੋੜ ਕੇ ਰੱਖਿਆ, ਇਹ ਕਦੇ ਵੱਖ ਨਹੀਂ ਹੋਣਗੇ। ਵੀ ਚਲੋ ਮਾਲਕ ਨੇ ਜੇ ਇਹੀ ਮਨਜ਼ੂਰ ਆ, ਗੁਲਜ਼ਾਰ ਦੇ ਘਰ ਔਲਾਦ ਨਹੀਂ ਹੈਗੀ, ਘੱਟੋ ਘੱਟ ਉਹਦੇ ਛੋਟੇ ਭਾਈ ਦਾ ਲੜਕਾ ਤਾਂ ਉਹਨਾਂ ਕੋਲ ਹੈਗਾ ਨਾ। ਤਾਂ ਗੁਲਜ਼ਾਰ ਦੀ ਪਤਨੀ ਨੇ ਸਭ ਤੋਂ ਜ਼ਿਆਦਾ ਲਾਡ, ਮੋਹ, ਪਿਆਰ, ਹਾਲਾਂਕਿ ਉਹਦੀ ਮਾਂ ਨਾਲੋਂ ਵੀ ਜ਼ਿਆਦਾ ਅਮਰੀਕ ਦਾ ਕੀਤਾ। ਅਮਰੀਕ ਨੂੰ ਸਕੂਲ ਵੀ ਭੇਜਿਆ, ਬਕਾਇਦਾ ਘਰੇ ਕੰਮ ਵਾਲੀ ਰੱਖੀ ਉਹਦੇ ਲਈ, ਉਹਦੀ ਦੇਖਭਾਲ ਲਈ। ਬਹੁਤ ਸੋਹਣਾ ਮਾਹੌਲ, ਪਰਿਵਾਰ ਬਹੁਤ ਸੋਹਣਾ ਜਾ ਰਿਹਾ। ਗੁਲਜ਼ਾਰ ਦੇ ਘਰ 8 ਸਾਲ ਬਾਅਦ ਬੱਚਾ ਹੁੰਦਾ।
ਅੱਛਾ।
ਤਾਂ ਸਾਰੇ ਮਤਲਬ ਜਿੱਦਾਂ ਗੱਲਾਂ ਕਰਦੇ ਹੁੰਦੇ ਆ ਕਿ ਇਹ ਉਹਨੂੰ ਲੈ ਕੇ ਆਇਆ ਜਾਂ ਇਹਦੇ ਆਉਣ ਨਾਲ ਤੁਹਾਡੇ ਘਰ 'ਚ ਰੰਗ ਭਾਗ ਲੱਗ ਗਏ, ਤਾਂ ਚਾਰੇ ਪਾਸੇ ਬਹੁਤ ਖੁਸ਼ੀਆਂ ਮਨਾਈਆਂ ਗਈਆਂ, ਰਿਸ਼ਤੇਦਾਰਾਂ ਦਾ ਆਉਣ ਜਾਣ ਹੋਇਆ, ਸਭ ਕੁਝ ਬਹੁਤ ਸੋਹਣਾ ਚੱਲ ਰਿਹਾ ਸੀਗਾ। ਤਾਂ ਗੁਲਜ਼ਾਰ ਨੇ ਇਹ ਗੱਲ ਕਹਿਤੀ, ਕਹਿੰਦਾ ਵੀ ਦੋਨਾਂ ਬੱਚਿਆਂ 'ਚ ਕੋਈ ਫਰਕ ਨਹੀਂ ਹੋਊਗਾ, ਕਿਸੇ ਵੀ ਤਰ੍ਹਾਂ ਦੀ ਨਾ ਕੋਈ ਵੰਡ ਵੰਡਾਈ ਵਾਲੀ ਗੱਲ, ਨਾ ਕੋਈ ਦਵੈਤ, ਕਿਸੇ ਵੀ ਤਰ੍ਹਾਂ ਦਾ ਕੁਝ ਨਹੀਂ ਹੋਊਗਾ, ਦੋਨਾਂ ਨੂੰ ਇੱਕੋ ਜਿਹੀ ਪਰਵਰਿਸ਼ ਦੇਣੀ ਆ। ਹੁਣ ਅਮਰੀਕ 8 ਸਾਲ ਦਾ ਤੇ ਨਰਿੰਦਰ ਹਜੇ ਥੋੜ੍ਹੇ ਦਿਨਾਂ ਦਾ। ਉਹ ਅਮਰੀਕ ਨਰਿੰਦਰ ਨੂੰ ਬਹੁਤ ਪਿਆਰ ਕਰਦਾ, ਛੋਟੇ ਬੱਚੇ ਦੇ ਨਾਲ ਉੱਦਾਂ ਹੀ ਰਹਿੰਦਾ। ਤੇ ਜਿਹੜੀ ਦਰਾਣੀ ਹੁੰਦੀ ਆ ਗੁਲਜ਼ਾਰ ਦੀ ਛੋਟੀ ਭਰਜਾਈ, ਉਹ ਵੀ ਉਹਦੀ ਮਾਂ ਦੀ ਬਹੁਤ ਦੇਖਭਾਲ ਕਰਦੀ ਆ, ਉਹ ਬੱਚੇ ਨੂੰ ਸਾਂਭਦੀ ਆ। ਹੁਣ ਇਹ ਹੋ ਜਾਂਦਾ, ਕਹਿੰਦੇ ਵੀ ਗੁਲਜ਼ਾਰ ਨੇ ਅਮਰੀਕ ਨੂੰ ਪਾਲ ਕੇ ਵੱਡਾ ਕਰ ਲਿਆ, ਤਾਂ ਜਿਹੜੀ ਗੁਲਜ਼ਾਰ ਦੀ ਛੋਟੀ ਭਰਜਾਈ ਹੁੰਦੀ ਆ, ਤਾਂ ਲੋਕ ਉਹਨੂੰ ਕਹਿਣਾ ਸ਼ੁਰੂ ਕਰ ਦਿੰਦੇ ਆ ਵੀ ਭਾਈ ਹੁਣ ਉਹਨਾਂ ਦੇ ਘਰੇ ਬੱਚਾ ਆ ਗਿਆ, ਹੁਣ ਤੂੰ ਵੀ ਆਪਦੇ ਬੱਚੇ ਵੱਲ ਧਿਆਨ ਦੇ। ਪਰ ਉਹ ਐਡੀ ਕੁ ਸਾਦ ਮੁਰਾਦੀ ਔਰਤ ਹੁੰਦੀ ਆ, ਉਹ ਕਹਿੰਦੀ ਆ ਕਿ ਨਹੀਂ, ਸਾਡੇ 'ਚ ਕੋਈ ਫਰਕ ਨਹੀਂ ਆ, ਵੀ ਵਧੀਆ ਜੇ ਵੱਡੇ ਬਾਈ ਦੀ ਦੇਹਲੀ ਵਧੀਆ ਤਾਂ ਸਾਨੂੰ ਇਹਦੇ 'ਚ ਕੋਈ ਨਹੀਂ, ਦੋਵੇਂ ਭਰਾ ਰਲ ਕੇ ਖਾਣਗੇ। ਪਹਿਲਾਂ ਪਿਓ ਦੋਨੇ ਭਰਾ ਸੀ, ਹੁਣ ਇਹ ਦੋਨੋਂ ਇਕੱਠੇ ਹੋ ਗਏ। ਜਿੱਦਾਂ ਇੱਕ ਸਿਆਣੀ ਔਰਤ ਘਰ ਨੂੰ ਜੋੜਨ ਲਈ ਗੱਲਾਂ ਕਰਦੀ ਆ। ਕੀ ਹੁੰਦਾ ਕਿ ਨਰਿੰਦਰ ਵੀ ਵੱਡਾ ਹੋਣਾ ਸ਼ੁਰੂ ਹੁੰਦਾ, ਦੋਨਾਂ ਦਾ ਹੁਣ 8 ਸਾਲ ਦਾ ਫਰਕ ਹੈ। ਅਮਰੀਕ ਵੱਡਾ ਹੁੰਦਾ, ਇੰਨੇ ਕੁ ਲਾਡਾਂ ਨਾਲ ਪਾਲਿਆ ਹੁੰਦਾ ਵੀ ਕਈ ਵਾਰ ਉਹਦੇ ਘਰੇ ਲਾਂਭੇ ਆ ਜਾਂਦੇ ਆ।
ਅੱਛਾ।
ਕਦੇ ਕਿਸੇ ਦੇ ਕੋਈ ਸੱਟ ਫੇਟ ਮਾਰਤੀ ਖੇਡਦਿਆਂ ਜਾਂ ਕਿਤੇ ਸਕੂਲ ਆਉਂਦਿਆਂ ਜਾਂਦਿਆਂ ਕੋਈ ਸ਼ਰਾਰਤ ਕਰ ਦੇਣੀ, ਤਾਂ ਗੁਲਜ਼ਾਰ ਸਿੰਘ ਇਸ ਚੀਜ਼ ਨੂੰ ਬਹੁਤਾ ਸੀਰੀਅਸ ਨਹੀਂ ਸੀ ਲੈਂਦਾ। ਉਹ ਕਹਿੰਦਾ ਸੀ ਵੀ ਚਲੋ ਬੱਚਿਆਂ ਦੀ ਉਮਰ ਹੁੰਦੀ ਹੈ, ਪਰ ਉਹ ਡਾਂਟ ਕੇ ਰੱਖਦਾ ਸੀ ਵੀ ਕਈ ਕੁੜੀ ਮੁੰਡੇ ਵਾਲਾ ਮਸਲਾ ਨਾ ਹੋਵੇ, ਵੀ ਬੱਚੇ ਸ਼ਰਾਰਤਾਂ ਕਰਦੇ ਆ। ਉਹ ਕਹਿੰਦਾ ਸੀ ਵੀ ਜੇ ਸਾਡੇ ਘਰ ਧੀ ਨਹੀਂ ਹੈਗੀ ਤਾਂ ਅਸੀਂ ਲੋਕਾਂ ਦੀਆਂ ਧੀਆਂ ਦੀ ਇੱਜ਼ਤ ਕਰਨੀ ਆ।
ਬਿਲਕੁਲ।
ਦੂਸਰੇ ਪਾਸੇ ਨਰਿੰਦਰ ਵੀ ਸਕੂਲ ਜਾਣ ਲੱਗਦਾ, ਹੌਲੀ ਹੌਲੀ ਉਹ ਵੀ ਜਵਾਨ ਹੋਣ ਲੱਗਦਾ। ਦੂਸਰੇ ਪਾਸੇ ਅਮਰੀਕ ਜਿਹੜਾ ਕਿ ਕਾਲਜ ਪੜ੍ਹਨ ਚਲਾ ਜਾਂਦਾ, ਕਿਉਂਕਿ ਬਾਪ ਨੇ ਨੌਕਰ ਚਾਕਰ ਵੀ ਰੱਖੇ ਹੁੰਦੇ ਆ, ਸਾਰਾ ਕੁਝ ਹੁੰਦਾ, ਤੇ ਉਹ ਕਹਿੰਦੇ ਆ ਕਿ ਅਸੀਂ ਮੁੰਡਿਆਂ ਤੋਂ ਖੇਤੀ ਨਹੀਂ ਕਰਵਾਉਣੀ, ਇਹ ਆਪਦੀ ਲਾਈਫ ਜਿਵੇਂ ਮਰਜ਼ੀ ਸੈਟਲ ਕਰਨ, ਪਰ ਚੰਗਾ ਪੜ੍ਹਨ। ਲੋਕ ਇਹ ਨਾ ਕਹਿ ਦੇਣ ਕਿ ਜ਼ਮੀਨ ਦੇ ਸਿਰ 'ਤੇ ਹੀ ਇਹਨਾਂ ਨੇ ਮੁੰਡਿਆਂ ਨੂੰ ਪੜ੍ਹਾਇਆ ਲਿਖਾਇਆ ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਵੀ ਦੋਨੋਂ ਜਾਣੇ ਕਿਸੇ ਅਫਸਰ ਲੱਗ ਜਾਣ। ਅਮਰੀਕ ਜਦੋਂ ਕਾਲਜ ਜਾਣ ਲੱਗਦਾ ਤਾਂ ਦੂਸਰੇ ਪਾਸੇ ਨਰਿੰਦਰ ਦਾ ਸਕੂਲ ਕੰਪਲੀਟ ਹੋਣ 'ਤੇ ਆਉਂਦਾ। ਦੋਨਾਂ ਦੇ ਉਮਰ ਮੁਤਾਬਕ ਦੋਨਾਂ ਦੀਆਂ ਪੜ੍ਹਾਈਆਂ ਚੱਲਦੀਆਂ। ਅਮਰੀਕ ਦਾ ਰਹਿਣਾ ਬਹਿਣਾ ਵੱਡੇ ਘਰਾਂ ਦੇ ਕਾਕਿਆਂ ਨਾਲ ਹੋ ਜਾਂਦਾ, ਉਹ ਜਿਨ੍ਹਾਂ ਨੂੰ ਪੈਸਾ, ਗੱਡੀਆਂ ਤੇ ਐਸ਼ ਪ੍ਰਸਤੀ ਤੋਂ ਬਿਨਾਂ ਹੋਰ ਕੋਈ ਤੀਜੀ ਗੱਲ ਹੀ ਨਹੀਂ ਆਉਂਦੀ ਹੁੰਦੀ। ਤਾਂ ਅਮਰੀਕ 'ਤੇ ਉਹ ਰੰਗਤ ਚੜ੍ਹਨ ਲੱਗਦੀ ਹੈ। ਦੋ ਦੋ ਤਿੰਨ ਤਿੰਨ ਦਿਨ ਉਹ ਆਪਦੇ ਦੋਸਤਾਂ ਨਾਲ ਬਾਹਰ ਘੁੰਮਣ ਫਿਰਨ ਨਿਕਲਿਆ ਰਹਿੰਦਾ, ਕਦੇ ਸ਼ਿਮਲੇ, ਕਦੇ ਕਿਤੇ, ਕਦੇ ਕਿਤੇ। ਬਾਪ ਨੂੰ ਇਹ ਲੱਗਦਾ ਸੀਗਾ ਵੀ ਚਲੋ ਮੁੰਡੇ ਖੁੰਡੇ ਨੇ, ਆਉਣ ਜਾਣ ਕਰਦੇ ਨੇ, ਉਹ ਬਹੁਤਾ ਧਿਆਨ ਨਹੀਂ ਸੀ ਦਿੰਦਾ। ਪਰ ਗੁਲਜ਼ਾਰ ਦਾ ਛੋਟਾ ਭਾਈ ਅਜੈਬ ਇਸ ਗੱਲ ਦਾ ਖਿਆਲ ਕਰਦਾ ਸੀਗਾ ਕਿ ਅਮਰੀਕ ਪੁੱਤ ਤਾਂ ਉਹਦਾ ਹੀ ਆ, ਕੱਲ੍ਹ ਨੂੰ ਲੋਕ ਕਹਿਣਗੇ ਵੀ ਜਿਹਦਾ ਸੀਗਾ ਉਹਨੇ ਧਿਆਨ ਨਹੀਂ ਦਿੱਤਾ। ਅਜੈਬ ਨੂੰ ਬਹੁਤ ਸਾਰੇ ਲੋਕਾਂ ਨੇ ਦੱਸਿਆ ਵੀ ਭਾਈ ਇਹਦਾ ਚੰਗੇ ਬੰਦਿਆਂ 'ਚ ਉੱਠਣ ਬੈਠਣ ਨਹੀਂ ਹੈਗਾ, ਇਹ ਬਾਹਰ ਆਈਂ ਕੁੱਤੇ ਭਕਾਉਂਦੇ ਫਿਰਦੇ ਆ, ਇਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਅਸੀਂ ਘਰੇ ਵੀ ਪਰਤਣਾ। ਤਿੰਨ ਤਿੰਨ ਦਿਨ ਅਮਰੀਕ ਦਾ ਘਰੇ ਨਾ ਆਉਣਾ ਉਹਦੇ ਪਿਓ ਤੇ ਉਹਦੀ ਮਾਂ ਨੂੰ ਚੁਭਣ ਲੱਗ ਗਿਆ। ਹੁਣ ਗੱਲ ਇੱਥੇ ਪੈਂਦੀ ਆ ਕਿ ਗੁਲਜ਼ਾਰ ਨੇ ਢਿੱਲ ਦਿੱਤੀ ਆ ਵੀ ਗੁਲਜ਼ਾਰ ਦੇ ਘਰੇ ਆਪਦੇ ਘਰੇ ਪੁੱਤ ਜੰਮਿਆ ਤਾਂ ਉਹਨੇ ਉਹਦੇ ਵੱਲ ਜ਼ਿਆਦਾ ਧਿਆਨ ਦੇਣਾ ਸ਼ੁਰੂ ਕਰਤਾ ਤੇ ਇਹਦੀ ਡੋਰ ਢਿੱਲੀ ਛੱਡਤੀ।
ਅੱਛਾ।
ਅਮਰੀਕ ਝੂਠੇ ਦਿਲਾਸੇ ਦਿੰਦਾ, ਘਰੋਂ ਪੈਸੇ ਵੀ ਲੈ ਜਾਂਦਾ। ਉਹਨੇ ਅੰਤਾਂ ਦਾ ਪੈਸਾ ਬਾਹਰ ਲੋਕਾਂ 'ਤੇ ਉਡਾਇਆ। ਬਾਪ ਨੂੰ, ਗੁਲਜ਼ਾਰ ਨੂੰ ਇਹ ਹੋ ਗਿਆ ਵੀ ਲੋਕ ਕਹਿੰਦੇ ਹੁਣ ਵੀ ਕੱਲ੍ਹ ਨੂੰ ਲੋਕ ਇਹ ਨਾ ਕਹਿਣ ਕਿ ਜਦੋਂ ਉਹ ਹੈ ਨਹੀਂ ਸੀ ਦੂਜਾ ਇਹਦਾ ਪੁੱਤ, ਉਦੋਂ ਸਾਰਾ ਕੁਛ ਲੁਟਾ ਰਿਹਾ ਸੀ, ਅੱਜ ਪੁੱਤ ਆ ਗਿਆ ਤੇ ਅੱਜ ਇਹ ਇਹਦੇ ਨਾਲ ਦਰੈਤ ਕਰਨ ਲੱਗ ਗਿਆ। ਗੁਲਜ਼ਾਰ ਨੇ ਅਜੈਬ ਨਾਲ ਗੱਲ ਕੀਤੀ ਵੀ ਅਮਰੀਕ ਨੇ ਜਿੰਨਾ ਪੜ੍ਹਨਾ ਸੀ ਪੜ੍ਹ ਲਿਆ, ਵੀ ਮੈਨੂੰ ਇਹਦੇ ਵੱਲੋਂ ਕੋਈ ਵਧੀਆ ਹਵਾ ਨਹੀਂ ਆ ਰਹੀ, ਜਿਹੜਾ ਵੀ ਇਹਦੇ ਬਾਰੇ ਬੋਲਦਾ ਵੀ ਇਹਦਾ ਹੋਰ ਲੋਕਾਂ 'ਚ ਉੱਠਣ ਬੈਠਣ ਹੋ ਗਿਆ। ਤਾਂ ਅਜੈਬ ਕਹਿੰਦਾ ਵੀ ਬਾਈ ਮੈਂ ਤੇਰੀ ਕਰਕੇ ਨਹੀਂ ਸੀ ਬੋਲਦਾ, ਵੀ ਮੈਨੂੰ ਇਹ ਗੱਲਾਂ ਸਾਰੀਆਂ ਪਤਾ ਲੱਗ ਚੁੱਕੀਆਂ, ਵੀ ਉਹਨੂੰ ਸਮਝਾ ਬੁਝਾ ਕੇ ਬਿਠਾਓ, ਚੰਗਾ ਰਿਸ਼ਤਾ ਆਉਂਦਾ ਉਹਦਾ ਵਿਆਹ ਕਰੋ, ਜ਼ਮੀਨ ਆਪਣੇ ਕੋਲੇ ਹੈਗੀ ਆ, ਆਪੇ ਚਲਾਈ ਜਾਊਗਾ, ਜੇ ਨਾਲ ਕੋਈ ਬਿਜ਼ਨਸ ਵੀ ਸ਼ੁਰੂ ਕਰਨਾ ਤਾਂ ਕਰ ਲਵੇ, ਪਰ ਉਹਨੂੰ ਘੱਟੋ ਘੱਟ ਮਾੜੀ ਸੰਗਤ ਤੋਂ ਰੋਕਿਆ ਜਾਵੇ। ਹੁਣ ਸਾਡੇ ਸਮਾਜ ਦੀ ਇੱਕ ਪ੍ਰੋਬਲਮ ਇਹ ਵੀ ਆ ਕਿ ਅਗਲਾ ਕਹਿ ਦਿੰਦਾ ਮੁੰਡੇ ਨੂੰ ਸੁਧਾਰਨ ਵਾਸਤੇ ਉਹਦਾ ਵਿਆਹ ਕਰ ਦਿਓ, ਤੇ ਇਹੀ ਟੈਕਟ ਅਜੈਬ ਸਿਉਂ ਨੇ ਵਰਤਿਆ ਅਮਰੀਕ 'ਤੇ।
ਅੱਛਾ।
ਉਹ ਕਹਿੰਦਾ ਵੀ ਬਾਈ ਮੇਰੀ ਤਾਂ ਉਨੀ ਗੱਲ ਮੰਨਦਾ ਨਹੀਂ, ਗੁਲਜ਼ਾਰ ਨੂੰ ਕਹਿੰਦਾ ਤੂੰ ਕਹਿ ਕੇ ਦੇਖ। ਹੁਣ ਅਮਰੀਕ ਨੂੰ ਜਿਹੜਾ ਰਿਸ਼ਤਾ ਆਇਆ ਸੀਗਾ ਉਹ ਬਹੁਤ ਚੰਗੇ ਵੱਡੇ ਪਰਿਵਾਰ ਦੀ ਕੁੜੀ ਸੀ ਜਿਹਦਾ ਰਿਸ਼ਤਾ ਅਮਰੀਕ ਨੂੰ ਆਇਆ। ਕੁੜੀ ਬਹੁਤ ਸੋਹਣੀ ਸੀ, ਜਿਹੜੇ ਕਾਲਜ 'ਚ ਉਹ ਪੜ੍ਹਦੇ ਸੀ ਉੱਥੇ ਹੀ ਉਹ ਕੁੜੀ ਪੜ੍ਹਦੀ ਸੀ। ਅਮਰੀਕ ਦੇ ਦੋਸਤ ਨਗਿੰਦਰ ਹੁਣੀ ਉਹਦੇ ਨਾਲ ਹੁੰਦੇ ਸੀ ਤੇ ਉਹਨਾਂ ਨੇ ਵੀ ਉਹ ਕੁੜੀ ਵੇਖੀ ਹੋਈ ਸੀ। ਤਾਂ ਸਾਰੇ ਨਗਿੰਦਰ ਦੇ ਨਾਲ ਦੇ ਸਾਥੀ ਅਮਰੀਕ ਨੂੰ ਤਾਨਾ ਮਾਰਦੇ ਹੁੰਦੇ ਸੀਗੇ ਵੀ ਸਾਲਾ ਨਸ਼ੇੜੀ ਆ, ਵੀ ਇਹਨੇ ਨਾ ਟੀਸੀ ਦਾ ਬੇਰ ਲਾ ਲਿਆ।
ਅੱਛਾ।
ਕਿਉਂਕਿ ਗੁਲਜ਼ਾਰ ਸਿੰਘ ਹੁਣਾਂ ਨੂੰ ਉਹ ਬੰਦੇ ਜਾਣਦੇ ਸੀ, ਤਾਂ ਉਹਨਾਂ ਨੇ ਇੱਕ ਤਰ੍ਹਾਂ ਦਾ ਰੋਕਾ ਕਰ ਲਿਆ ਸੀਗਾ ਵੀ ਅਸੀਂ ਭਾਈ ਅਮਰੀਕ ਨੂੰ ਕੁੜੀ ਵਿਆਹਾਂਗੇ। ਜ਼ਮੀਨ ਸੀ, ਸਾਰਾ ਕੁਝ ਵਧੀਆ ਸੀ, ਪਰ ਕੁੜੀ ਦੇ ਬਾਪ ਨੂੰ ਇਹ ਗੱਲ ਨਹੀਂ ਸੀ ਪਤਾ ਕਿ ਅਮਰੀਕ ਦੀ ਉੱਠਣੀ ਬੈਠਣੀ ਹੋਰ ਲੋਕਾਂ 'ਚ ਆ। ਸਿਆਣੇ ਬੰਦਿਆਂ ਦੀ ਜ਼ੁਬਾਨ ਤੇ ਸਾਰਾ ਪਰਿਵਾਰ ਖੜ ਗਿਆ ਵੀ ਠੀਕ ਹੈ।
ਹੂੰ।
ਇਧਰੋਂ ਨਰਿੰਦਰ ਨੇ ਹਜੇ ਕਾਲਜ ਵੱਲ ਆਉਣਾ ਤੇ ਉਧਰੋਂ ਅਮਰੀਕ ਹੋਰ ਢਾਣੀ ਦੇ ਵਿੱਚ ਬੈਠਣਾ ਉੱਠਣਾ ਉਹਨੇ ਸ਼ੁਰੂ ਕਰਤਾ। ਫੇਰ ਪਤਾ ਲੱਗਦਾ ਵੀ ਉਹਨਾਂ ਤੇ ਕੋਈ ਪਰਚਾ ਪੈ ਗਿਆ, ਅਮਰੀਕ ਤੇ ਅਮਰੀਕ ਦੇ ਦੋਸਤਾਂ ਤੇ।
ਅੱਛਾ। ਹੂੰ।
ਇਹ ਗੱਲ ਜਦੋਂ ਗੁਲਜ਼ਾਰ ਨੂੰ ਪਤਾ ਲੱਗਦੀ ਆ, ਉਹ ਘਰੇ ਆ ਕੇ ਬਹੁਤ ਤੜਫਦਾ, ਅਜੈਬ ਨੂੰ ਕਹਿੰਦਾ ਵੀ ਜੇ ਤੈਨੂੰ ਹੋਰ ਵੀ ਗੱਲਾਂ ਪਤਾ ਸੀ, ਤੂੰ ਪਹਿਲਾਂ ਕਿਉਂ ਨਹੀਂ ਬੋਲਿਆ?
ਹੂੰ।
ਵੀ ਹੁਣ ਦੋਨੇ ਪਾਸੇ Kahani ਵਿਗੜਨ ਤੇ ਆ ਗਈ। ਇਹ ਗੱਲ ਸਮਝਣੀ ਚਾਹੀਦੀ ਆ ਵੀ ਹਰ ਮਾਂ ਨੂੰ ਆਪਦਾ ਢਿੱਡੋਂ ਕੱਢਿਆ ਪੁੱਤ ਪਿਆਰਾ ਹੁੰਦਾ, ਚਾਹੇ ਉਹ ਮੇਰਾ ਭਤੀਜਾ ਲੱਗਦਾ, ਪਹਿਲਾਂ ਸੀ ਤਾਂ ਮੇਰਾ ਪੁੱਤ ਨਾ, ਹੁਣ ਵੀ ਮੇਰਾ ਪੁੱਤ ਰਹੂਗਾ ਵੀ, ਪਰ ਸਾਨੂੰ ਵਿਚਾਰਨਾ ਚਾਹੀਦਾ ਵੀ ਇਹ ਪੂਰੇ ਖਾਨਦਾਨ ਦੀ ਇੱਜ਼ਤ ਦਾ ਸਵਾਲ ਹੈ।
ਹੂੰ।
ਅਮਰੀਕ ਹੁਣਾਂ ਦਾ ਕਿਸੇ ਬਾਹਰ ਹੋਰ ਗਰੁੱਪ ਦੇ ਨਾਲ ਝਗੜਾ ਬਹੁਤ ਵੱਡੇ ਪੱਧਰ ਦਾ ਹੋਇਆ, ਮਰਨ ਮਰਾਉਣ ਤੱਕ ਗੱਲ ਪਹੁੰਚੀ, ਪਰ ਉਹਨਾਂ ਤੇ ਪਰਚਾ ਦਰਜ ਹੋਇਆ, ਉਹਨਾਂ ਨੇ ਬੰਦਿਆਂ ਦੀ ਕੁੱਟਮਾਰ ਕੀਤੀ।
ਹੂੰ।
ਅਮਰੀਕ ਨੂੰ ਥਾਣੇ ਕਚਹਿਰੀਆਂ ਵੀ ਜਾਣਾ ਪਿਆ। ਗੁਲਜ਼ਾਰ ਸਿੰਘ ਨੇ ਗੱਲ ਢੱਕ ਲਈ, ਪਰ ਅੰਦਰੋਂ ਅੰਦਰੀ ਉਹ ਬਹੁਤ ਦੁਖੀ ਹੋ ਗਿਆ।
ਹੂੰ।
ਉਹ ਸੋਚਦਾ ਵੀ ਲੋਕਾਂ ਨੇ ਮੈਨੂੰ ਇੱਕੋ ਹੀ ਧੱਬਾ ਦੇਣਾ ਕਿ ਗੁਲਜ਼ਾਰ ਨੇ ਆਪਣਾ ਬੇਟਾ ਬਚਾ ਕੇ ਪੜ੍ਹਾਈਆਂ ਲਿਖਾਈਆਂ 'ਚ ਪਾ ਲਿਆ, ਉਹਦੇ ਆਉਣ ਨਾਲ ਇਹਦੇ ਵੱਲ ਧਿਆਨ ਨਹੀਂ ਦਿੱਤਾ।
ਹੂੰ।
ਅਮਰੀਕ ਲੱਥ ਪਹਿਲੇ ਦਿਨੋਂ ਹੀ ਹੋ ਗਿਆ ਸੀ, ਪਰ ਉਹ ਕਦੇ ਉਹਨਾਂ ਦੀ ਨਿਗਾਹ 'ਚ ਨਹੀਂ ਸੀ ਚੜ੍ਹਿਆ। ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਨਗਿੰਦਰ ਆ, ਨਗਿੰਦਰ ਅਮਰੀਕ ਨੂੰ ਆਪਦੀ ਸੱਜੀ ਬਾਂਹ ਕਹਿੰਦਾ ਸੀ, ਭਰਾਵਾਂ ਦੀ ਤਰ੍ਹਾਂ ਰੱਖਦਾ ਸੀ।
ਹੂੰ।
ਹਰੇਕ ਨੂੰ ਐਂ ਕਹਿੰਦਾ ਸੀਗਾ ਵੀ ਅਸੀਂ ਤਾਂ ਤਿੰਨ ਭਾਈ ਆ। ਛੋਟੇ ਨਰਿੰਦਰ ਨੂੰ ਇੱਧਰਲੇ ਪਾਸੇ ਉਹਨੂੰ ਵੀ ਭਰਾ ਮੰਨਦਾ ਸੀ, ਹਾਲਾਂਕਿ ਉਹਨਾਂ ਦਾ ਕੋਈ ਮੇਲ ਜੋਲ ਇੰਨਾ ਨਹੀਂ ਸੀ। ਉਹ ਕਹਿੰਦਾ ਸੀ ਵੀ ਕਦੇ ਵੀ ਭੀੜ ਪਊਗੀ, ਅਸੀਂ ਸਭ ਤੋਂ ਪਹਿਲਾਂ ਅਸੀਂ ਖੜ੍ਹੇ ਹੋਵਾਂਗੇ ਅਮਰੀਕ ਲਈ।
ਅੱਛਾ, ਉਹਦਾ ਦੋਸਤ ਕਹਿੰਦਾ।
ਹੁਣ ਹਾਂ, ਅਮਰੀਕ ਤੇ ਨਗਿੰਦਰ ਕਿਤੇ ਨਾ ਕਿਤੇ ਨਿਕਲੇ ਰਹਿੰਦੇ, ਇਹਨਾਂ ਦਾ ਕੋਈ ਨਾ ਕੋਈ ਰੌਲਾ ਪਿਆ ਰਹਿੰਦਾ, ਜਿਹਨੂੰ ਅਜੈਬ ਸਿੰਘ ਸਮੇਟਣ ਜਾਂਦਾ ਜਾਂ ਗੁਲਜ਼ਾਰ ਸਿੰਘ। ਪਿੰਡ ਦੇ ਦੋ ਪੰਚਾਇਤ ਮੈਂਬਰਾਂ ਨੇ ਗੁਲਜ਼ਾਰ ਨੂੰ ਇੱਕ ਗੱਲ ਕਹੀ ਵੀ ਭਾਈ ਜਿੰਨਾ ਤੂੰ ਲੋਕਾਂ 'ਚ ਰਸੂਖ ਰੱਖਦਾ ਸੀ, ਮੁੰਡੇ ਨੇ ਤੁਹਾਡੇ ਨੇ ਥੱਲੇ ਲਾਇਆ ਪਿਆ, ਸਾਨੂੰ ਬਾਹਰੋਂ ਖਬਰਾਂ ਬਹੁਤ ਮਿਲਦੀਆਂ, ਸਾਨੂੰ ਇਹ ਨਹੀਂ ਪਤਾ ਵੀ ਤੁਹਾਡੇ ਤੱਕ ਗੱਲ ਪਹੁੰਚਦੀ ਆ ਕਿ ਨਹੀਂ ਪਹੁੰਚਦੀ।
ਹੂੰ।
ਹੁਣ ਨਗਿੰਦਰ ਨੇ ਇਹ ਦੇਖ ਲਿਆ ਵੀ ਅਮਰੀਕ ਤਾਂ ਵਿਆਹ ਕਰਾਊਗਾ, ਇਹਦੇ ਘਰ ਦੇ ਤਾਂ ਹਰ ਹੀਲੇ ਵਿਆਹ ਕਰਾਉਣਗੇ, ਵੀ ਜਿੱਦਾਂ ਦਾ ਮੇਰਾ ਰਿਕਾਰਡ ਹੋ ਗਿਆ ਮੇਰਾ ਤਾਂ ਵਿਆਹ ਹੀ ਨਹੀਂ ਹੋਣਾ।
ਹੂੰ।
ਨਗਿੰਦਰ ਨੇ ਅਮਰੀਕ ਦੇ ਖਿਲਾਫ ਉਸ ਕੁੜੀ ਵੱਲ ਸੁਨੇਹੇ ਭੇਜਣੇ ਸ਼ੁਰੂ ਕਰਤੇ।
ਅੱਛਾ।
ਉਹਨੇ ਕੁੜੀ ਦੀ ਸਹੇਲੀ ਨੂੰ ਇਹ ਗੱਲ ਕਹੀ ਕਿ ਤੁਸੀਂ ਜਾ ਕੇ ਉਹ ਕੁੜੀ ਨੂੰ ਦੱਸੋ ਵੀ ਅਮਰੀਕ 'ਤੇ ਪਰਚੇ ਚੱਲਦੇ ਆ, ਕੱਲ੍ਹ ਨੂੰ ਵਿਆਹ ਵਾਲੀ ਹਾਮੀ ਭਰ ਕੇ ਨਾ ਬਹਿ ਜਾਣ, ਵੀ ਮੈਨੂੰ ਤਾਂ ਇੱਕ ਦੋਸਤ ਹੋਣ ਦੇ ਨਾਤੇ ਭਰਾਵਾਂ ਵਰਗਾ ਪਿਆਰ ਕਰਕੇ ਇਹਦੇ ਨਾਲ ਖੜ੍ਹਨਾ ਪੈ ਰਿਹਾ, ਵੀ ਤੁਸੀਂ ਰਿਸ਼ਤੇ ਤੋਂ ਮੁੱਕਰ ਜਾਓ ਇਹਦੇ ਨਾਲੋਂ।
ਅੱਛਾ।
ਇਹ ਗੱਲ ਨਗਿੰਦਰ ਨੇ ਅਮਰੀਕ ਦੀ ਮੰਗੇਤਰ ਦੀ ਸਹੇਲੀ ਕੋਲ ਗੱਲ ਭੇਜੀ ਕਿ ਇਹ ਗੱਲ ਸੱਚ ਆ। ਹੁਣ ਉਹ ਕੁੜੀ ਜਿਹਨੂੰ ਇੰਨਾ ਜ਼ਿਆਦਾ ਨਹੀਂ ਪਤਾ, ਉਹ ਇਹ ਗੱਲ ਸੁਣ ਕੇ ਟੈਨਸ਼ਨ 'ਚ ਪੈ ਗਈ ਤੇ ਉਹਨੇ ਆਪਦੇ ਘਰਦਿਆਂ ਨਾਲ ਜਾ ਕੇ ਗੱਲ ਕੀਤੀ ਵੀ ਮੈਨੂੰ ਇੱਦਾਂ ਕਰਕੇ ਸੁਨੇਹਾ ਮਿਲਿਆ। ਹੁਣ ਕੁੜੀ ਦਾ ਬਾਪ ਇਹ ਗੱਲ ਕਹਿ ਰਿਹਾ ਵੀ ਮੁੰਡੇ ਖੁੰਡਿਆਂ ਦੀਆਂ 100 ਲੜਾਈਆਂ ਹੁੰਦੀਆਂ, ਕੀ ਪਤਾ ਕਿਸੇ ਨੇ ਵੈਸੇ ਹੀ ਕਹਿਤਾ ਹੋਵੇ, ਵੀ ਮੈਂ ਗੁਲਜ਼ਾਰ ਸਿੰਘ ਨਾਲ, ਅਜੈਬ ਸਿੰਘ ਨਾਲ ਆਪ ਜਾ ਕੇ ਗੱਲ ਕਰੂੰ, ਫਿਰ ਆਪਾਂ ਦੇਖਦੇ ਹਾਂ ਵੀ ਅੱਗੇ ਕੀ ਕਰਨਾ। ਫਿਰ ਇੱਕ ਦਿਨ ਕੀ ਹੁੰਦਾ, ਹਲੇ ਉਧਰਲੇ ਪਾਸੇ ਗੱਲ ਚੱਲਦੀ ਆ, ਗੁਲਜ਼ਾਰ ਤੱਕ ਇਹ ਸੁਨੇਹਾ ਨਹੀਂ ਪਹੁੰਚਦਾ, ਕੁਝ ਵੀ ਨਹੀਂ ਹੁੰਦਾ। 2 ਦਿਨ ਅਮਰੀਕ ਘਰੇ ਨਹੀਂ ਆਇਆ। ਅਜੈਬ ਸਿੰਘ ਨੂੰ ਵੀ ਫਿਕਰ ਪਿਆ ਹੋਇਆ ਘਰੇ, ਉਹਦੇ ਘਰ ਵਾਲੀ ਨੂੰ ਵੀ, ਇੱਧਰਲੇ ਪਾਸੇ ਗੁਲਜ਼ਾਰ ਨੂੰ ਵੀ। ਨਰਿੰਦਰ ਤੇ ਗੁਲਜ਼ਾਰ ਬੰਦਿਆਂ ਨੂੰ ਕਹਿ ਕੇ ਉਹਨਾਂ ਨੂੰ ਲੱਭਦੇ ਫਿਰਦੇ ਆ, ਕਿਉਂਕਿ ਲਗਾਤਾਰ ਉਹਦੇ ਲਾਂਭੇ, ਪਰਚੇ, ਕਿੰਨਾ ਕੁਝ ਚੱਲ ਰਿਹਾ ਸੀਗਾ। ਕਿਤੇ ਪਾਸਿਓਂ ਵੀ ਗੁਲਜ਼ਾਰ ਨੂੰ, ਅਜੈਬ ਨੂੰ ਅਮਰੀਕ ਦੀ ਕੋਈ ਉੱਗ ਸੁੱਗ ਨਹੀਂ ਮਿਲਦੀ ਵੀ ਉਹ ਕਿੱਥੇ ਆ। ਉਹ ਕਿਤੇ ਆਪਦੇ ਦੋਸਤਾਂ ਦੇ ਨਾਲ ਬਾਹਰ ਘੁੰਮਣ ਜਾਂਦੇ ਆ। ਅਮਰੀਕ ਨੂੰ ਧੋਖੇ ਦੇ ਨਾਲ ਗੱਡੀ ਫੜਾ ਦਿੰਦਾ ਨਗਿੰਦਰ, ਹਾਂ।
ਉਹਦਾ ਦੋਸਤ।
ਉਹ ਜਾਣ ਬੁੱਝ ਕੇ ਉਹਦੇ ਤੋਂ ਗੱਡੀ ਰਾਹੀਂ ਕੋਈ ਬੰਦਾ ਮਰਵਾਉਣ ਦੀ ਕੋਸ਼ਿਸ਼ ਕਰਦੇ ਆ ਤੇ ਇਹ ਗੱਲ ਸੱਚ ਹੋ ਜਾਂਦੀ ਆ ਕਿ ਇਹਨਾਂ ਨੇ ਕਿਸੇ ਬੰਦੇ ਤੇ ਗੱਡੀ ਚਾੜੀ, ਅਮਰੀਕ ਚਲਾ ਰਿਹਾ ਸੀ ਤੇ ਉਹ ਬੰਦਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਲਾਗ ਡਾਟ ਸੀਗੀ ਨਗਿੰਦਰ ਦੀ, ਉਹਨੇ ਅਮਰੀਕ ਦੇ ਮੋਢੇ ਤੇ ਧਰ ਕੇ ਬੰਦੂਕ ਚਲਾਈ। ਇਹ ਗੱਲ ਦਾ ਪਤਾ ਜਦੋਂ ਨਰਿੰਦਰ ਨੂੰ ਲੱਗਿਆ, ਉਹਨੇ ਗੁਲਜ਼ਾਰ ਨੂੰ ਦੱਸਿਆ ਵੀ ਮੈਨੂੰ ਇਦਾਂ ਕਰਕੇ ਖਬਰ ਮਿਲੀ ਆ ਵੀ ਅਮਰੀਕ ਨੇ ਕਿਸੇ ਬੰਦੇ ਤੇ ਗੱਡੀ ਚੜਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਇਹਦੇ ਪਿੱਛੇ ਸਾਰਾ ਹੱਥ ਨਗਿੰਦਰ ਦਾ ਸੀ। ਹੁਣ ਨਰਿੰਦਰ ਆਪਦੇ ਬਾਪ ਨੂੰ ਆ ਕੇ ਕਿੱਦਾਂ ਦੱਸੇ ਵੀ ਇਹ ਸਾਰਾ ਕੁਝ ਨਗਿੰਦਰ ਦਾ ਕੀਤਾ ਧਰਿਆ ਹੋਇਆ। ਉਹਨੂੰ ਗੱਲਾਂ ਪਤਾ ਵੀ ਸੀ ਵੀ ਅਮਰੀਕ ਨੇ ਖਾਧੀ ਪੀਤੀ 'ਚ ਉਸ ਬੰਦੇ ਤੇ ਗੱਡੀ ਚੜਾਈ ਆ। ਇਰਾਦਾ ਕਤਲ ਦੇ ਰਾਹੀਂ ਅਮਰੀਕ ਨੂੰ ਫੇਰ ਕਚਹਿਰੀਆਂ ਥਾਣੇ ਭੁਗਤਣੇ ਪੈ ਗਏ। ਉਧਰਲੇ ਪਾਸੇ ਗੱਲ ਕੁੜੀ ਵਾਲਿਆਂ ਕੋਲੇ ਵੀ ਪਹੁੰਚ ਗਈ ਵੀ ਇਹ ਤਾਂ ਮਾਹੌਲ ਬਹੁਤ ਖਰਾਬ ਆ।
ਵੀ ਗੱਲ ਸੱਚ ਸੀ।
ਇਹ ਗੱਲ ਸੱਚ ਸੀ, ਉਹਨਾਂ ਨੂੰ ਲੱਗਿਆ, ਪਹਿਲਾਂ ਉਹਨਾਂ ਨੂੰ ਲੱਗਿਆ ਕਿ ਅਫਵਾਹ, ਪਰ ਬਾਅਦ 'ਚ ਉਹਨਾਂ ਨੇ ਇਹ ਗੱਲ ਨੂੰ ਜਦੋਂ ਸਾਹਮਣੇ ਆ ਗਈ ਤਾਂ ਉਹਨਾਂ ਨੇ ਰਿਸ਼ਤੇ ਤੋਂ ਇਨਕਾਰ ਕਰਤਾ।
ਅੱਛਾ।
ਹੁਣ ਇੱਧਰਲੇ ਪਾਸੇ ਘਰ 'ਚ ਝੱਜੂ ਪੈ ਗਿਆ। ਜਦੋਂ ਅਮਰੀਕ ਥਾਣੇ ਹੁੰਦਾ ਤਾਂ ਉਹਨੂੰ ਇਹ ਗੱਲ ਪਤਾ ਲੱਗਦੀ ਆ, ਮੇਰੀਆਂ ਚਾਰੇ ਧਿਰਾਂ ਡਿੱਗ ਗਈਆਂ। ਕੁੜੀ ਵਾਲੇ ਵੀ ਜਵਾਬ ਦੇ ਗਏ, ਗੁਲਜ਼ਾਰ ਸਿੰਘ ਵੀ ਕਹਿੰਦਾ ਵੀ ਮੈਂ ਜ਼ਮਾਨਤ ਇਹਦੀ ਸੋਚ ਸਮਝ ਕੇ ਕਰਾਊਂ, ਅਜੈਬ ਨੂੰ ਵੀ ਫਿਕਰ ਹੁੰਦਾ ਵੀ ਆਹ ਕੀ ਹੋ ਗਿਆ। ਚਾਰੇ ਪਾਸਿਓਂ ਜਿਹੜਾ ਅਮਰੀਕ ਨੇ ਤਾਣਾ ਬਾਣਾ ਆਪਦੇ ਮਾੜੇ ਦੋਸਤਾਂ ਦੇ ਵਿੱਚ ਰਹਿ ਕੇ ਬੁਣਿਆ ਸੀ, ਉਹ ਉਹਦੇ 'ਚ ਹੀ ਫਸ ਗਿਆ। ਇੱਥੇ ਆ ਕੇ ਅਮਰੀਕ ਦੀ ਜਿਹੜੀ ਕਹਾਣੀ ਆ ਖਤਮ ਹੁੰਦੀ ਆ ਕਿ ਉਹ ਥਾਣੇ ਅੰਦਰ ਬੈਠਾ, ਉਹ ਜੇਲ੍ਹ 'ਚ ਬੈਠਾ, ਸੁਣਵਾਈ ਨਹੀਂ ਹੋ ਰਹੀ, ਕੁਝ ਨਹੀਂ ਹੋ ਰਿਹਾ। ਗੁਲਜ਼ਾਰ ਤੇ ਅਜੈਬ ਸਿੰਘ ਚੁੱਪ ਬੈਠਿਆ ਵੀ ਇਹ ਭਾਣਾ ਕੀ ਵਾਪਰ ਗਿਆ। ਦੂਜੇ ਪਾਸੇ ਨਗਿੰਦਰ ਉਸ ਕੁੜੀ ਤੱਕ ਪਹੁੰਚ ਕਰਦਾ।
ਅੱਛਾ।
ਉਹਦੇ ਘਰਦਿਆਂ ਨੂੰ ਮਨਾਉਂਦਾ, ਸਾਰਾ ਕੁਝ ਦੱਸਦਾ। ਉਹ ਕਹਿੰਦਾ ਜੀ ਵੀ ਮੈਂ ਬਹੁਤ ਦੇਰ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਵੀ ਤੁਸੀਂ ਇਸ ਰਿਸ਼ਤੇ ਵੱਲ ਨਾ ਦੇਖਿਓ। ਹੁਣ ਹੈਰਾਨੀ ਦੀ ਗੱਲ ਇਹ ਆ ਵੀ ਇੱਕ ਬੈਲੀ ਦਾ ਦੋਸਤ ਵੀ ਤਾਂ ਬੈਲੀ ਹੋਊਗਾ। ਘਰਦਿਆਂ ਨੇ ਨਗਿੰਦਰ ਦੇ ਇਸ ਚੰਗੇਪਣ ਨੂੰ ਪੋਜ਼ੀਟਿਵ ਪੁਆਇੰਟ ਸਮਝ ਲਿਆ, ਉਹਦੀ ਚੰਗਿਆਈ ਸਮਝ ਲਈ।
ਉਹਦੀ ਚੰਗਿਆਈ ਸਮਝ ਲਈ।
ਉਹਨਾਂ ਨੇ ਕਿਹਾ ਵੀ ਇੰਨੇ ਮਾੜੇ ਬੰਦੇ ਦੇ ਨਾਲ ਇੱਕ ਬੰਦੇ ਨੇ ਸਾਡੀ ਕੁੜੀ ਦੀ ਜ਼ਿੰਦਗੀ ਬਚਾਤੀ, ਤਾਂ ਉਹਨਾਂ ਨੇ ਨਗਿੰਦਰ ਦੇ ਘਰਦਿਆਂ ਨਾਲ ਗੱਲ ਕਰਕੇ ਇਸੇ ਕੁੜੀ ਦਾ ਰਿਸ਼ਤਾ ਨਗਿੰਦਰ ਵੱਲ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ।
ਤਾਂ ਹੁਣ ਤੁਸੀਂ ਇਹ ਦੇਖੋ ਵੀ ਨਗਿੰਦਰ ਅਮਰੀਕ ਨੂੰ ਮਾੜੀ ਸੰਗਤ 'ਚ ਲਿਆਉਣ ਵਾਲਾ ਸੀ, ਉਹੀ ਉਹ ਤੋਂ ਗਲਤ ਕੰਮ ਕਰਵਾਉਣ ਵਾਲਾ ਸੀ। ਉਸੇ ਬੰਦੇ ਨੇ ਇੱਧਰੋਂ ਇਹਨੂੰ ਫਸਾ ਕੇ ਉਧਰਲੇ ਪਾਸੇ ਉਹਦੀ ਮੰਗੇਤਰ ਵੱਲ ਪੈਰ ਵਧਾਤੇ। ਹੁਣ ਪਰਿਵਾਰ ਉਹ ਐਸਾ ਪਰਿਵਾਰ ਜਿਨ੍ਹਾਂ ਦੇ ਅੱਖਾਂ ਤੇ ਪੱਟੀ ਬੱਝ ਗਈ ਬਈ ਨਗਿੰਦਰ ਨੇ ਸਾਡੀ ਧੀ ਦੀ ਜ਼ਿੰਦਗੀ ਬਚਾਤੀ, ਜੇ ਕੋਈ ਮੁੰਡਾ ਇੰਨਾ ਸੋਚ ਸਕਦਾ ਅਸੀਂ ਰਿਸ਼ਤਾ ਉਹਦੇ ਨਾਲ ਕਰਾਂਗੇ। ਹੁਣ ਪਿੰਡ 'ਚ ਇਸ ਗੱਲ ਦਾ ਰੌਲਾ ਪੈ ਜਾਂਦਾ ਵੀ ਗੁਲਜ਼ਾਰ ਸਿੰਘ ਦੇ ਕੁੜਮਾਂ ਨੇ ਜਵਾਬ ਦੇ ਕੇ ਅਮਰੀਕ ਦੇ ਦੋਸਤ ਨੂੰ ਉਸ ਕੁੜੀ ਦਾ ਰਿਸ਼ਤਾ ਕਰਤਾ। ਹੁਣ ਇਹ ਗੱਲ ਚਾਰੇ ਪਾਸੇ ਅਸਹਿ ਹੋ ਗਈ। ਗੁਲਜ਼ਾਰ ਸਿੰਘ ਨਿੰਮੋ ਝੂਣਾ ਹੋ ਕੇ ਘਰ ਬੈਠਾ, ਬਾਹਰੋਂ ਆਉਣ ਜਾਣ ਉਹਨੇ ਬੰਦ ਕਰਤਾ, ਇੱਥੋਂ ਤੱਕ ਕਿ ਉਹ ਬਿਮਾਰ ਰਹਿਣਾ ਸ਼ੁਰੂ ਹੋ ਗਿਆ ਵੀ ਦਿਨਾਂ ਦੇ ਵਿੱਚ ਹੀ ਪੂਰੇ ਘਰ ਦਾ ਮੂੰਹ ਘੁੰਮ ਗਿਆ। ਰਿਸ਼ਤੇਦਾਰਾਂ ਨੇ ਵੀ ਪੱਲਾ ਛੁਡਾਉਣਾ ਸ਼ੁਰੂ ਕਰਤਾ। ਕੋਈ ਬੰਦਾ ਇਹ ਗੱਲ ਕਹਿ ਰਿਹਾ ਵੀ ਗੁਲਜ਼ਾਰ ਦੇ ਜਿਉਂ ਆਪਦਾ ਪੁੱਤ ਹੋਇਆ, ਇਦੂੰ ਬਾਅਦ ਇਹਨੇ ਅਮਰੀਕ ਦਾ ਮੂੰਹ ਨਹੀਂ ਵੇਖਿਆ ਵੀ ਉਹ ਕੀ ਕਰ ਰਿਹਾ, ਕਿੱਥੇ ਜਾ ਰਿਹਾ। ਤੇ ਨਰਿੰਦਰ ਛੋਟਾ ਭਰਾ ਗੁਲਜ਼ਾਰ ਦਾ ਪੁੱਤਰ, ਉਹ ਇਹ ਸੋਚ ਰਿਹਾ ਵੀ ਮੇਰੇ ਬਾਪੂ ਨੇ ਤਾਂ ਸਾਡੇ ਦੋਨਾਂ 'ਚ ਕੋਈ ਕਸਰ ਹੀ ਨਹੀਂ ਛੱਡੀ ਹੈਗੀ ਵੀ ਇਹ ਹੋ ਕਿੱਧਰੋਂ ਗਿਆ। ਹੁਣ ਗੁਲਜ਼ਾਰ ਦੇ ਘਰ ਵਾਲੀ ਨਰਿੰਦਰ ਦੀ ਮਾਂ ਸੋਚਦੀ ਆ ਵੀ ਜੇ ਆਹ ਕੁਛ ਹੋ ਗਿਆ ਤਾਂ ਸਾਡੇ ਮੁੰਡੇ ਨੂੰ ਵੀ ਰਿਸ਼ਤਾ ਨਹੀਂ ਹੋਣਾ। ਮਾਂ ਨੂੰ ਇੱਧਰ ਫਿਕਰ ਪਿਆ ਹੋਇਆ, ਦੂਸਰੇ ਪਾਸੇ ਅਜੈਬ ਸਿੰਘ ਤੇ ਉਹਦੇ ਘਰ ਵਾਲੀ ਅਲੱਗ ਬੈਠੇ ਰੋਂਦੇ ਆ ਵੀ ਜਮਾਂ ਸਿਖਰ ਤੇ ਆ ਕੇ Kahani ਟੁੱਟ ਗਈ। ਹੁਣ ਨਗਿੰਦਰ ਨੇ ਇੱਕ ਚਾਲ ਖੇਡ ਕੇ ਸਾਰਾ ਕੁਝ ਕਰਵਾ ਲਿਆ ਕਿ ਉਹਨੇ ਉਹਦੀ ਮੰਗੇਤਰ ਦੇ ਨਾਲ ਵਿਆਹ ਕਰਵਾ ਲਿਆ। ਇਹ ਗੱਲ ਕਿਸੇ ਨੂੰ ਨਹੀਂ ਪਤਾ, ਕੁਛ ਕੁ ਮਹੀਨਿਆਂ ਦੇ ਵਿੱਚ ਵਿੱਚ ਉਹਨੇ ਆਪਦੀ ਜ਼ਿੰਦਗੀ ਸੈੱਟ ਕਰ ਲਈ। ਅਮਰੀਕ ਜਦੋਂ ਸਜ਼ਾ ਕੱਟ ਕੇ ਬਾਹਰ ਆਉਂਦਾ ਤਾਂ ਸਾਰਾ ਤਾਣਾ ਬਾਣਾ ਬਦਲ ਚੁੱਕਾ ਹੁੰਦਾ। ਇੱਕ ਗੱਲ ਹੋਰ ਵੀ ਆ, ਜਦੋਂ ਅਮਰੀਕ ਤੇ ਪਹਿਲਾ ਕੇਸ ਪੈਂਦਾ ਤਾਂ ਅਜੈਬ ਸਿੰਘ ਇਹ ਸੋਚਦਾ ਵੀ ਮਸਾਂ ਚੰਗੇ ਬੰਦੇ ਜੁੜੇ ਸੀਗੇ, ਵੀ ਹੁਣ ਸਾਰਾ ਕੁਝ ਧਰਿਆ ਧਰਾਇਆ ਰਹਿ ਜੂਗਾ, ਕੁਝ ਨਹੀਂ ਹੋਣਾ। ਕਿਉਂਕਿ ਵਿੱਚ ਕਿਤੇ ਗੱਲ ਉੱਠਦੀ ਸੀਗੀ ਵੀ ਜੇ ਅਮਰੀਕ ਦਾ ਨਾ ਹੋ ਸਕਿਆ, ਅਸੀਂ ਉਹ ਰਿਸ਼ਤਾ ਨਹੀਂ ਛੱਡਣਾ, ਅਸੀਂ ਛੋਟੇ ਨੂੰ ਵਿਆਹਾਂਗੇ ਨਰਿੰਦਰ ਨੂੰ।
ਅੱਛਾ।
ਉੱਥੇ ਤੱਕ ਗੱਲ ਪਹੁੰਚਣ ਤੋਂ ਪਹਿਲਾਂ ਪਹਿਲਾਂ ਨਗਿੰਦਰ ਨੇ ਪੱਤੇ ਹੀ ਸਾਫ਼ ਕਰਤੇ। ਨਗਿੰਦਰ ਨੇ ਅਮਰੀਕ ਨੂੰ ਆਪਣੇ ਨਾਲ ਰੱਖ ਕੇ ਬੁਰੇ ਕੰਮ ਕਰਾ ਕੇ ਸਭ ਕੁਝ ਕਰਨ ਤੋਂ ਬਾਅਦ ਉਹਦੀ ਮੰਗ ਵਿਆਹ ਲਈ। ਤੇ ਜਦੋਂ ਅਮਰੀਕ ਨੂੰ ਅੰਦਰ ਬੈਠੇ ਨੂੰ ਇਹ ਗੱਲ ਪਤਾ ਲੱਗਦੀ ਆ ਤਾਂ ਉਹ ਕੰਧਾਂ 'ਚ ਟੱਕਰਾਂ ਮਾਰਦਾ ਵੀ ਮੇਰੇ ਨਾਲ ਆਹ ਕੀ ਭਾਣਾ ਵਾਪਰ ਗਿਆ। ਗੁਲਜ਼ਾਰ ਸਿੰਘ ਨੂੰ ਮਿਲਣ ਆਉਣ ਜਾਣ ਕਰਦਾ ਉਹਦੇ ਨਾਲ। ਅਜੈਬ ਸਿੰਘ ਤਾਂ ਬਿਲਕੁਲ ਹੀ ਮੱਤ ਮਾਰੀ ਬੈਠਾ ਹੁੰਦਾ ਵੀ ਸਾਡੇ ਨਾਲ ਬਣ ਕੀ ਗਿਆ। ਨਰਿੰਦਰ ਗੁਲਜ਼ਾਰ ਨੂੰ ਵੀ ਸਾਂਭਦਾ ਤੇ ਅਜੈਬ ਸਿੰਘ ਆਪਣੇ ਚਾਚੇ ਨੂੰ ਵੀ ਸਾਂਭਦਾ, ਘਰ ਦੀ ਦੇਖਭਾਲ ਵੀ ਕਰਦਾ। ਇੰਨੇ 'ਚ ਉਹਦੀ ਜੌਬ ਲੱਗ ਜਾਂਦੀ ਹੈ।
ਅੱਛਾ।
ਨਰਿੰਦਰ ਕਿਸੇ ਸਰਕਾਰੀ ਮਹਿਕਮੇ ਦੇ ਵਿੱਚ ਅਫਸਰ ਬਣ ਜਾਂਦਾ, ਪਰ ਉਸ ਪਰਿਵਾਰ ਤੇ ਜਿਹੜਾ ਅਮਰੀਕ ਦੇ ਨਾਂ ਤੇ ਧੱਬਾ ਲੱਗਿਆ ਹੁੰਦਾ, ਉਹਦੀ ਕਰਕੇ ਨਰਿੰਦਰ ਨੂੰ ਰਿਸ਼ਤੇ ਨਹੀਂ ਆਉਂਦੇ। ਅਗਲਾ ਕਹਿੰਦਾ ਨੌਕਰੀ ਨੂੰ ਅਸੀਂ ਕੀ ਕਰਨਾ, ਵੀ ਇਹਦੇ ਭਰਾ ਨੇ ਤਾਂ ਕਤਲ ਕੀਤੇ ਹੋਏ ਆ, ਮਾੜੀ ਸੰਗਤ 'ਚ ਰਿਹਾ, ਨਸ਼ੇ ਪੱਤੇ ਵਾਲੇ ਲੋਕਾਂ 'ਚ ਰਿਹਾ, ਕੱਲ੍ਹ ਨੂੰ ਉਸ ਘਰ ਦੇ ਵਿੱਚ ਬੇਗਾਨੀ ਧੀ ਕਿੱਥੇ ਸਲਾਮਤ ਰਹਿ ਜੂਗੀ।
ਟੈਗ ਲੱਗ ਗਿਆ ਵੈਲੀ
ਉਹਨਾਂ ਦਾ, ਹਾਂ, ਉਹਨਾਂ ਦਾ ਬੈਲਪੁਣੇ ਦਾ ਉਹਨਾਂ ਨਾਲ ਟੈਗ ਲੱਗ ਗਿਆ। ਇਸ ਕਰਕੇ ਨਰਿੰਦਰ ਨੂੰ ਰਿਸ਼ਤਿਆਂ ਵਿੱਚ ਬੜੀ ਦਿੱਕਤ ਆਉਣ ਲੱਗ ਗਈ। ਅਮਰੀਕ ਜਦ ਤੱਕ ਘਰ ਪਹੁੰਚਿਆ ਤਾਂ ਸਭ ਕੁਝ ਲੁੱਟਿਆ ਪੱਟਿਆ ਜਾ ਚੁੱਕਾ ਸੀ। ਗੁਲਜ਼ਾਰ ਸਿੰਘ ਬਹੁਤ ਹੈਰਾਨ ਪਰੇਸ਼ਾਨ ਸੀ ਇਸ ਗੱਲ ਕਰਕੇ।
ਵੀ ਉਹਨੇ ਇਸ ਕਰਕੇ ਭਤੀਜਾ ਨਹੀਂ ਸੀ ਪਾਲਿਆ ਵੀ ਆਹ ਦਿਨ ਦੇਖਣੇ ਪੈ ਜਾਣ। ਗੁਲਜ਼ਾਰ ਸਿੰਘ ਮੰਜੇ ਤੇ ਪੈ ਗਿਆ। ਅਜੈਬ ਸਿੰਘ ਦੇ ਮੂਹਰੇ ਹੱਥ ਬੰਨ੍ਹ ਕੇ ਮਿੰਨਤਾਂ ਕੱਢਦਾ ਹੁੰਦਾ ਸੀ ਵੀ ਮੈਂ ਭਰਾਵਾ ਜਿੰਨੇ ਜੋਗਾ ਸੀ ਮੈਂ ਕੀਤਾ, ਮੈਨੂੰ ਨਹੀਂ ਸੀ ਪਤਾ ਵੀ ਆਹ ਭਾਣਾ ਵਾਪਰ ਜਾਣਾ। ਜਦ ਤੱਕ ਅਮਰੀਕ ਨੇ ਘਰ ਵਾਪਸੀ ਕੀਤੀ, ਤਦ ਤੱਕ ਉਹ ਸਾਰਾ ਕੁਝ ਨਹੀਂ ਸੀ ਰਿਹਾ ਜੋ ਉਹਨੇ ਜਵਾਨੀ ਵੇਲੇ ਦੇਖਿਆ ਸੀ, ਜਦੋਂ ਉਹ ਗਲਤ ਸੰਗਤ ਵਿੱਚ ਪੈ ਕੇ ਉਹਨੇ ਆਪਦੀ ਜ਼ਿੰਦਗੀ ਤਾਂ ਤਬਾਹ ਕੀਤੀ ਕੀਤੀ, ਨਾਲ ਸਾਰਾ ਪਰਿਵਾਰ ਵੀ ਟੰਗਤਾ। ਫੇਰ ਨਰਿੰਦਰ ਨੂੰ ਬਹੁਤ ਦੇਰ ਬਾਅਦ ਰਿਸ਼ਤਾ ਹੁੰਦਾ, ਜਦੋਂ ਅਮਰੀਕ ਮਾਨਸਿਕ ਤੌਰ 'ਤੇ ਵੀ ਪੂਰਾ ਸੈੱਟ ਨਹੀਂ ਹੁੰਦਾ ਅਤੇ ਸਰੀਰਕ ਤੌਰ 'ਤੇ ਵੀ ਕਮਜ਼ੋਰ ਹੋ ਚੁੱਕਾ ਹੁੰਦਾ, ਕਿਉਂਕਿ ਜਦੋਂ ਕਿਸੇ ਬੰਦੇ 'ਤੇ ਐਡਾ ਭਾਣਾ ਵਾਪਰ ਜੇ, ਦੋਨੋਂ ਪਾਸੋਂ ਮਾਰਿਆ ਜਾਂਦਾ ਉਹ। ਤਾਂ ਸਾਰੇ ਇਹ ਗੱਲ ਕਹਿੰਦੇ ਸੀ, ਕਹਿੰਦੇ ਕਿ ਹੁਣ ਅਮਰੀਕ ਨੂੰ ਤਾਂ ਰਿਸ਼ਤਾ ਹੋਣਾ ਨਹੀਂ, ਨਰਿੰਦਰ ਨੂੰ ਜੇ ਹੋਣ ਵੀ ਲੱਗਾ ਤਾਂ ਅਮਰੀਕ ਕਰਕੇ ਰਹਿ ਜਾਊਗਾ। ਕਹਿੰਦੇ ਅਮਰੀਕ ਨੇ ਇੰਨਾ ਮਾੜਾ ਸਮਾਂ ਦੇਖਣ ਤੋਂ ਬਾਅਦ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕੀਤੀ, ਖੇਤਾਂ 'ਚ ਜਾ ਕੇ ਬਾਪ ਨਾਲ ਕੰਮ ਕਰਵਾਉਣਾ ਸ਼ੁਰੂ ਕੀਤਾ। ਪਰ ਕਹਿੰਦੇ ਹੁੰਦੇ ਆ ਜਿਹੜਾ ਖਾਨਦਾਨ 'ਤੇ ਕੋਈ ਧੱਬਾ ਲੱਗ ਜੇ ਕਿਸੇ ਵੀ ਐਬ ਦਾ, ਉਹ ਸਿਵਿਆਂ ਤੱਕ ਨਾਲ ਜਾਂਦਾ, ਉਹ ਧੋਤਾ ਨਹੀਂ ਜਾਂਦਾ ਹੁੰਦਾ। ਅਮਰੀਕ ਪਾਣੀ ਦੀ ਤਰ੍ਹਾਂ ਵਗ ਰਿਹਾ ਸੀ, ਸਭ ਕੁਝ ਗਵਾ ਚੁੱਕਾ ਸੀ। ਨਰਿੰਦਰ ਉਹਨੂੰ ਫੇਰ ਵੀ ਹੌਸਲਾ ਦਿੰਦਾ ਸੀਗਾ ਕਿ ਕੋਈ ਨਾ ਬਾਈ, ਮੈਂ ਤੇਰੇ ਨਾਲ ਖੜ੍ਹਾ, ਜਿੰਨੇ ਜੋਗੇ ਹਾਂ ਆਪਾਂ ਤੇਰੀ ਜ਼ਿੰਦਗੀ ਦਾ ਪਾਰ ਉਤਾਰਾ ਜ਼ਰੂਰ ਕਰਾਂਗੇ। ਅਮਰੀਕ ਪਿੰਡ ਵਾਲੇ ਘਰ 'ਚ ਨਹੀਂ ਸੀ ਆਉਂਦਾ, ਖੇਤ ਹੀ ਰਹਿੰਦਾ ਹੁੰਦਾ ਸੀ, ਸ਼ਰਮੋ ਸ਼ਰਮੀ। ਨਰਿੰਦਰ ਦਾ ਵਿਆਹ ਹੋਇਆ, ਉਹ ਵਿੱਚ ਖੜ੍ਹਾ, ਸਾਰਿਆਂ ਨੇ ਉਹਨੂੰ ਤਿਰਸਕਾਰਿਆ, ਪਰ ਨਰਿੰਦਰ ਨੇ ਛੋਟਾ ਭਾਈ ਹੋਣ ਦੇ ਨਾਤੇ ਅਮਰੀਕ ਨੂੰ ਆਪਣੇ ਗਲ ਨਾਲ ਲਾ ਕੇ ਰੱਖਿਆ। ਉਹਨੇ ਇਹ ਵੀ ਕਿਹਾ ਵੀ ਮੈਂ ਜ਼ਿੰਦਗੀ 'ਚ ਤੇਰੇ ਨਾਲ ਸਾਰੀ ਉਮਰ ਖੜੂੰਗਾ, ਜਿੱਥੋਂ ਤੱਕ ਮੇਰੇ ਸਾਹ ਚੱਲਦੇ ਆ ਮੈਂ ਖੜੂੰਗਾ। ਬਸ ਇੱਕ ਕੁਤਾਹੀ ਹੋ ਗਈ ਵੀ ਮੈਂ ਤੈਨੂੰ ਮਾੜੀ ਸੰਗਤ ਤੋਂ ਨਹੀਂ ਬਚਾ ਸਕਿਆ, ਚਾਹੇ ਮੈਂ ਤੇਰੇ ਤੋਂ ਛੋਟਾ ਸੀ, ਪਤਾ ਮੈਨੂੰ ਲੱਗਦਾ ਸੀ। ਅਮਰੀਕ ਨੂੰ ਜਦੋਂ ਵੀ ਉਹ ਗੱਲਾਂ ਯਾਦ ਆਉਂਦੀਆਂ ਤਾਂ ਉਹ ਨਰਿੰਦਰ ਦੇ ਗਲ ਲੱਗ ਕੇ ਬਹੁਤ ਰੋਂਦਾ। ਦੂਸਰੇ ਪਾਸੇ ਨਗਿੰਦਰ ਨੇ ਧੋਖੇ ਨਾਲ ਵਿਆਹੀ ਹੋਈ ਮੰਗ 'ਚ ਉਹ ਬੈਲੀ ਬੰਦਾ ਆਪਣੀ ਬਹੁਤ ਸੋਹਣੀ ਜ਼ਿੰਦਗੀ ਜਿਉਂ ਰਿਹਾ, ਇੱਧਰ ਅਮਰੀਕ ਬਿਲਕੁਲ ਮਰਨ ਪਹਿਰੇ ਆਇਆ ਹੋਇਆ। ਨਰਿੰਦਰ ਨੇ ਆਪਣੀ ਸੂਝ ਨਾਲ ਸਾਰਾ ਪਰਿਵਾਰ ਸਾਂਭਿਆ, ਅਮਰੀਕ ਦਾ ਇਲਾਜ ਵੀ ਕਰਵਾਇਆ, ਉਹਨੂੰ ਇੰਨਾ ਕੁ ਕਰ ਲਿਆ ਕਿ ਉਹ ਆਪਦੀ ਜ਼ਿੰਦਗੀ ਸੋਹਣੀ ਬਸਰ ਕਰ ਸਕੇ। ਪਰ ਇਹ ਸੀ ਕਿ ਜਿੱਥੇ ਉਹਨੂੰ ਕਿਹਾ ਜਾਂਦਾ ਸੀ ਵੀ ਚਾਚੇ ਦਾ ਪੁੱਤ ਆ, ਚਾਚੇ ਦਾ ਪੁੱਤ ਆ, ਅਮਰੀਕ ਨੇ ਆਪਣੀ ਜ਼ਿੰਦਗੀ ਮਾੜੇ ਦੋਸਤਾਂ ਪਿੱਛੇ ਤਬਾਹ ਕਰ ਲਈ ਸੀ। ਅਤੇ ਜਿਹੜੇ ਦੋਸਤ ਉਹਨੂੰ ਕਹਿੰਦੇ ਸੀ ਵੀ ਇਹ ਸਾਡਾ ਭਰਾ, ਸਾਡਾ ਛੋਟਾ ਭਰਾ, ਉਹਨੂੰ ਕਰਵਾਏ ਗਏ ਮਾੜੇ ਕੰਮਾਂ ਕਰਕੇ ਉਹਦੀ ਜ਼ਿੰਦਗੀ ਦਾਅ 'ਤੇ ਲੱਗ ਗਈ। ਅਤੇ ਗੁਲਜ਼ਾਰ ਸਿੰਘ ਚੰਗੇ ਰਸੂਖ ਵਾਲਾ, ਉੱਠਣ ਬੈਠਣ ਵਾਲਾ, ਵਧੀਆ ਲੋਕਾਂ 'ਚ ਬੈਠਣ ਵਾਲਾ ਬੰਦਾ ਨਿੰਮੋ ਝੂਣਾ ਰਿਹਾ, ਬਹੁਤ ਨਮੋਸ਼ੀ 'ਚ ਰਿਹਾ ਵੀ ਅਸੀਂ ਕੀ ਕਰ ਲਿਆ। ਪਰ ਨਰਿੰਦਰ ਨੇ ਆਪਦੇ ਕੰਮਾਂ ਨਾਲ, ਕਬੀਲਦਾਰੀ ਦੇ ਕੰਮਾਂ ਦੇ ਵਿੱਚ ਬਾਪ ਦੇ ਨਾਲ, ਚਾਚੇ ਦੇ ਨਾਲ ਖੜ੍ਹ ਕੇ ਅਮਰੀਕ ਵਾਲਾ ਧੱਬਾ ਵੀ ਫਿੱਕਾ ਪਾਤਾ ਸੀਗਾ, ਅਮਰੀਕ ਨੂੰ ਨਾਲ ਲੈ ਕੇ ਚੱਲਿਆ। ਪਰ ਅੰਤ ਨੂੰ ਇਹ ਹੁੰਦਾ ਕਿ ਅਮਰੀਕ ਦੀ ਜ਼ਿੰਦਗੀ ਬਹੁਤ ਥੋੜ੍ਹੀ ਰਹਿ ਜਾਂਦੀ ਆ, ਕਿਉਂਕਿ ਉਹ ਕਿਸੇ ਬਹੁਤ ਭਿਅੰਕਰ ਰੋਗ ਦਾ ਸ਼ਿਕਾਰ ਹੋ ਜਾਂਦਾ।
ਅੱਛਾ।
ਤਾਂ ਲੋਕ ਕਹਿੰਦੇ ਆ ਕਿ ਅਮਰੀਕ ਨੇ ਆਪਣੀਆਂ ਕਰਨੀਆਂ ਭਰਨੀਆਂ ਇੱਥੇ ਭੁਗਤ ਲਈਆਂ। ਅਮਰੀਕ ਚੰਗਾ ਭਲਾ ਤੁਰਦਾ ਤੁਰਦਾ ਬਿਮਾਰ ਰਹਿੰਦਾ ਰਹਿੰਦਾ ਅੰਤ ਨੂੰ ਮੰਜੇ 'ਤੇ ਪੈ ਜਾਂਦਾ। ਅਤੇ ਨਰਿੰਦਰ ਉਹਨੂੰ ਸੰਭਾਲਦਾ, ਉਹਦਾ ਇਲਾਜ ਕਰਾਉਂਦਾ ਅਤੇ ਅੰਤ ਨੂੰ ਇਹ ਸੁਨੇਹਾ ਮਿਲਦਾ ਕਿ ਅਮਰੀਕ ਹੁਣ ਕੁਛ ਕੁ ਦਿਨਾਂ ਦਾ ਪ੍ਰਾਹੁਣਾ।
ਤਾਂ ਗੁਲਜ਼ਾਰ ਸਿੰਘ ਆਪਣੇ ਆਪ 'ਤੇ ਇਸ ਚੀਜ਼ ਦਾ ਬਹੁਤ ਵੱਡਾ ਦੁੱਖ ਲਈ ਬੈਠਾ ਹੁੰਦਾ ਕਿ ਉਹਦੇ ਕੋਲੋਂ ਕਿਤੇ ਨਾ ਕਿਤੇ ਪਰਵਰਿਸ਼ ਦੇ ਵਿੱਚ ਕੋਈ ਕਮੀ ਰਹਿ ਗਈ, ਜਿਹੜੇ ਆਹ ਹਾਲਾਤ ਵੇਖਣੇ ਪਏ। ਉਹ ਆਪਦੇ ਭਰਾ ਅਜੈਬ ਦੇ ਗਲ ਲਾ ਕੇ ਧਾਹਾਂ ਮਾਰਦਾ ਵੀ ਭਰਾਵਾ, ਮੈਨੂੰ ਮਾਫ ਕਰ ਦੀਂ, ਮੈਂ ਕੋਈ ਵੀ ਕਮੀ ਨਹੀਂ ਸੀ ਛੱਡੀ, ਪਰ ਮੈਨੂੰ ਨਹੀਂ ਸੀ ਪਤਾ ਵੀ ਇਹ ਕਹਾਣੀ ਇਸ ਤਰ੍ਹਾਂ ਸਾਡੇ ਨਾਲ ਵਾਪਰ ਜੂ। ਕਹਿੰਦੇ ਨੇ ਕਿ ਅਮਰੀਕ ਉਸ ਘਟਨਾ ਤੋਂ ਬਾਅਦ 2 ਸਾਲ ਜਿਉਇਆ, ਉਸ ਤੋਂ ਬਾਅਦ ਉਹਦੀ ਮੌਤ ਹੋ ਗਈ, ਪਰ ਨਰਿੰਦਰ ਨੇ ਉਹਨਾਂ ਦੋਨਾਂ ਪਰਿਵਾਰਾਂ ਨੂੰ ਸਾਂਭਿਆ। ਕਹਿੰਦੇ ਨੇ ਕਿ ਮਾਪੇ ਚਾਹੇ ਪਰਵਰਿਸ਼ ਦੇ ਵਿੱਚ ਕਮੀ ਨਹੀਂ ਛੱਡਦੇ, ਪਰ ਮਾੜੀ ਸੰਗਤ ਹਮੇਸ਼ਾ ਬੰਦੇ ਨੂੰ ਡੋਬਦੀ ਆ, ਜਿਵੇਂ ਅਮਰੀਕ ਨੂੰ ਉਹਦੇ ਦੋਸਤ ਨੇ ਡੋਬਿਆ। ਭਰਾ ਭਰਾ ਕਹਿ ਕੇ ਮਾੜੇ ਕੰਮਾਂ ਵੱਲ ਵੀ ਲਿਜਾਇਆ ਗਿਆ ਉਹਨੂੰ ਤੇ ਉਸ ਤੋਂ ਬਾਅਦ ਉਹਦੀ ਮੰਗ ਵੀ ਵਿਆਹੀ ਗਈ। ਕਿਸੇ ਪਾਸੇ ਜੋਗਾ ਨਹੀਂ ਛੱਡਿਆ, ਨਾ ਰਿਸ਼ਤਿਆਂ 'ਚ ਨਾ ਸਮਾਜ ਦੇ ਵਿੱਚ। ਸੋ ਆਮ ਜਿਹੀਆਂ ਇਹ ਕਹਾਣੀਆਂ ਨੇ ਜਿਹੜੀਆਂ ਸਾਡੇ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ, ਰਿਸ਼ਤਿਆਂ ਨਾਤਿਆਂ 'ਚ ਜਾਂਦੀਆਂ ਨੇ।
ਬਿਲਕੁਲ।
ਮਾੜੀ ਸੰਗਤ ਪਰਿਵਾਰ ਦੀਆਂ ਕਈ ਕੁਲਾਂ ਨੂੰ ਤਬਾਹ ਕਰ ਦਿੰਦੀ ਹੈ।
ਬਿਲਕੁਲ ਜੀ।
ਸੋ ਪਿਆਰੇ ਦਰਸ਼ਕੋ, ਸਾਡੇ ਸਮਾਜ ਵਿੱਚ, ਸਾਡੇ ਰਿਸ਼ਤਿਆਂ ਵਿੱਚ, ਪਰਿਵਾਰਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਐਸੀਆਂ ਹੋ ਜਾਂਦੀਆਂ ਨੇ ਜਿੱਥੇ ਮਾਪਿਆਂ ਦੀ ਪਰਵਰਿਸ਼ 'ਤੇ ਕਿੰਤੂ ਪਰੰਤੂ ਕੀਤਾ ਜਾਂਦਾ, ਪਰ ਇਹ ਨਹੀਂ ਵੇਖਿਆ ਜਾਂਦਾ ਸਾਡੇ ਸਮਾਜ ਵਿੱਚ ਇੱਕ ਉਹ ਮਾੜੇ ਲੋਕਾਂ ਦਾ ਤਬਕਾ ਵੀ ਹੁੰਦਾ ਜਿਹੜੇ ਚੰਗੀ ਪਰਵਰਿਸ਼ ਵਾਲੇ ਨੂੰ ਆਪਣੇ ਨਾਲ ਖਿੱਚ ਕੇ ਜ਼ਿੰਦਗੀ ਵੀ ਬਰਬਾਦ ਕਰਦੇ ਨੇ ਤੇ ਪਰਿਵਾਰਾਂ ਦੀਆਂ ਇੱਜ਼ਤਾਂ ਨੂੰ ਵੀ ਦਾਅ 'ਤੇ ਲਾ ਦਿੰਦੇ ਨੇ। ਅਗਰ ਤੁਹਾਡੇ ਕੋਲ ਕੋਈ ਕਹਾਣੀ ਹੈ, ਐਸਾ ਕੋਈ ਕਿੱਸਾ ਹੈ, ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਚੈਨਲ ਦੇ ਜ਼ਰੀਏ ਆਪਣੀ ਕਹਾਣੀ ਆਪਣਿਆਂ ਤੱਕ ਜ਼ਰੂਰ ਪਹੁੰਚਾ ਸਕਦੇ ਹੋ। ਜ਼ਿੰਦਗੀ ਜ਼ਿੰਦਾਬਾਦ।